ਮਜ਼ਦੂਰਾਂ ਦੇ ਰਾਖੇ ਆ, ਅਸੀਂ ਮਜ਼ਦੂਰਾਂ ਦੀ ਗੱਲ ਕਰਦੇ ਆ, ਇਹਤੇ ਵੀ ਆਪਾਂ ਗੱਲ ਕਰ ਲਈਏ। ਸਵਰਾਜ ਏਜੰਸੀ ਨੇ ਮੋਹਾਲੀ ਦੇ ਵਿੱਚ ਘੱਟੋ ਘੱਟ ਹਜ਼ਾਰ ਦੇ ਕਰੀਬ ਸਾਡੇ ਪੰਜਾਬੀ ਮਜ਼ਦੂਰ ਕੱਢਤੇ ਸੀ। ਉਹਨਾਂ ਨੇ ਹੜਤਾਲ ਕਰਤੀ, ਹੜਤਾਲ ਲੰਮੀ ਚੱਲੀ, ਇੱਕ ਵਾਰੀ ਉਹ ਝੁਕ ਗਏ, ਮੰਗਾਂ ਮੰਨ ਲਈਆਂ। ਉਦੋਂ ਬਾਅਦ ਹੌਲੀ ਹੌਲੀ ਸਾਰੇ ਪਾਸੇ ਕਰਤੇ ਤੇ ਬਾਹਰਲੇ ਬੰਦੇ ਰੱਖ ਲਏ, ਪੰਜਾਬ ਦੇ ਬੰਦੇ ਸਾਰੇ ਕੱਢਤੇ। ਕਿੱਥੇ ਉੱਥੇ ਜਾ ਕੇ ਲੜ ਪਏ ਪੰਜਾਬ ਦੇ ਮਜ਼ਦੂਰਾਂ ਖਾਤਰ ਵੀ ਤੁਹਾਨੂੰ ਬਾਹਰ ਕੱਢਿਆ ਗਿਆ। ਅੱਜ ਪੰਜਾਬ ਦੀ ਇੰਡਸਟਰੀ ਦੇ ਵਿੱਚ ਨੜਿਨਵੇਂ ਪਰਸੈਂਟ ਬੰਦੇ, ਅਠਾਨਵੇਂ ਪਰਸੈਂਟ ਬੰਦੇ ਪ੍ਰਵਾਸੀ ਨੇ। ਪੰਜਾਬ ਦੇ ਮਜ਼ਦੂਰ ਕਿੱਥੇ ਕੰਮ ਕਰਦੇ ਆ ਜੀ? ਪਾਣੀ ਪੰਜਾਬ ਦਾ ਜ਼ਹਿਰੀਲਾ ਕਰਤਾ ਇੰਡਸਟਰੀਆਂ ਨੇ, ਹਵਾ ਪੰਜਾਬ ਦੀ ਦੂਸ਼ਿਤ ਕਰਤੀ, ਧਰਤੀ ਪੰਜਾਬ ਦੀ ਰੋਗੀ, ਤੇ ਨੌਕਰੀਆਂ ਕਿਹਨੂੰ ਦਿੱਤੀਆਂ ਜਾ ਰਹੀਆਂ? ਪ੍ਰਵਾਸੀਆਂ ਨੂੰ। ਇਸੇ ਗੱਲ ਦੇ ਅਸੀਂ ਖਿਲਾਫ ਹਾਂ ਵੀ ਪਹਿਲ ਦੇ ਆਧਾਰ ਦੇ ਉੱਤੇ ਜੇ ਪ੍ਰਾਈਵੇਟ ਸੈਕਟਰ 'ਚ ਵੀ ਨੌਕਰੀਆਂ ਮਿਲਣੀਆਂ ਤਾਂ ਪੰਜਾਬੀਆਂ ਦੀ ਪਹਿਲ ਹੋਣੀ ਚਾਹੀਦੀ ਆ, ਫਿਰ ਦੂਜਿਆਂ ਨੂੰ ਦੇ ਦਿਓ ਦੁਬਾਰਾ ਜਿੰਨੇ ਬਚਦੀਆਂ ਨੌਕਰੀਆਂ ਤੋਂ। ਹਾਲਾਂਕਿ ਉੱਥੇ ਪ੍ਰਵਾਸੀਆਂ ਦਾ ਵੀ ਸ਼ੋਸ਼ਣ ਹੁੰਦਾ ਹੈ। ਕਿਉਂ ਹੁੰਦਾ ਹੈ? ਇੰਡਸਟਰੀਆਂ ਵਾਲੇ ਪਤਾ ਕੀ ਕਰਦੇ ਆ? ਉਹਨਾਂ ਨੂੰ ਪਤਾ ਵੀ ਪ੍ਰਵਾਸੀ ਨੇ ਨਾ ਕੋਈ ਹੜਤਾਲ ਕਰਨੀ ਹੈ, ਨਾ ਇਹ ਸੰਘਰਸ਼ ਕਰਨ, ਨਾ ਇਹ ਧਰਨੇ ਲਾਉਣ, ਇਹਨਾਂ ਨੂੰ ਰੱਖ ਲਓ, ਸਸਤੀ ਲੇਬਰ ਮਿਲਦੀ ਹੈ ਉਹਨਾਂ ਨੂੰ। ਆ ਦਸ ਬਾਈ ਦਸ ਦੇ ਕਮਰੇ 'ਚ ਪੰਦਰਾਂ ਪੰਦਰਾਂ ਬੰਦੇ ਤਾੜ ਕੇ ਵਿਚਾਰੇ ਗਰੀਬ ਉਹ ਪ੍ਰਵਾਸੀ, ਉਹਨਾਂ ਦਾ ਸ਼ੋਸ਼ਣ ਨਹੀਂ ਹੋ ਰਿਹਾ? ਉੱਥੇ ਤੁਸੀਂ ਕਿੱਥੇ ਖੜ ਕੇ ਲੜ ਪਏ ਬਈ? ਉਹਨਾਂ ਨੇ ਉਹਨਾਂ ਦੇ ਹੱਕ 'ਚ ਕਿੱਥੇ ਲੜ ਪਏ ਆਪਾਂ ਖੜ ਕੇ? ਕਿੱਡਾ ਵੱਡਾ ਸ਼ੋਸ਼ਣ ਆ ਉਹਨਾਂ ਦਾ। ਜੇ ਸਾਡਾ ਬੰਦਾ ਪੰਜ ਸੌ, ਸੱਤ ਸੌ, ਹਜ਼ਾਰ ਰੁਪਏ 'ਚ ਕੰਮ ਕਰਦਾ ਹੈ ਤਾਂ ਉਹ ਚਾਰ ਸੌ ਰੁਪਏ 'ਚ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਆ। ਉਹ ਸਹੀ ਤਰੀਕੇ ਨਾਲ ਖਾਣਾ ਵੀ ਨਹੀਂ ਦਿੱਤਾ ਜਾਂਦਾ, ਉਹਨੂੰ ਭੋਜਨ ਨਹੀਂ ਦਿੱਤਾ ਜਾਂਦਾ। ਉਹ ਸ਼ੋਸ਼ਣ ਦੇ ਖਿਲਾਫ ਆਪਾਂ ਕਦੋਂ ਬੋਲਾਂਗੇ? ਉਹ ਆਪਾਂ ਚੁੱਪ ਹਾਂ। ਕਿਉਂ ਨਹੀਂ ਕਹਿੰਦੇ ਵੀ ਭਾਈ ਬਿਹਾਰ ਦੇ ਮਜ਼ਦੂਰ ਨੂੰ ਬਿਹਾਰ 'ਚ ਮਜ਼ਦੂਰੀ ਮਿਲੇ, ਬੰਗਾਲ ਦਾ ਮਜ਼ਦੂਰ ਬੰਗਾਲ 'ਚ ਆਪਣਾ ਕੰਮ ਮਿਲੇ, ਯੂਪੀ ਦੇ ਬੰਦੇ ਨੂੰ ਯੂਪੀ 'ਚ ਕੰਮ ਮਿਲੇ, ਪੰਜਾਬ ਦੇ ਬੰਦੇ ਨੂੰ ਪੰਜਾਬ 'ਚ ਕੰਮ ਮਿਲੇ? ਇਹ ਆਪਾਂ ਕਿਉਂ ਨਹੀਂ ਕਹਿੰਦੇ? ਪਰ ਨਹੀਂ ਕਹਿਣਾ। ਹੁਣ ਇਹ ਗੱਲ ਆਪਾਂ ਜਿਹੜੀ ਆਉਂਦੀ ਆ ਵੀ ਜਿਹੜਾ ਮਜ਼ਦੂਰਾਂ ਦੀ ਇਹ ਗੱਲ ਕਰਦੇ ਆ ਵੀ ਆਪਾਂ ਮਜ਼ਦੂਰਾਂ ਦੀ ਅਸੀਂ ਜੀ ਮਤਲਬ ਕਿ ਆਵਾਜ਼ ਬੁਲੰਦ ਕਰਦੇ ਆ। ਪੰਜਾਬ ਦੇ ਮਜ਼ਦੂਰੋ, ਮੇਰਾ ਤੁਹਾਨੂੰ ਸਵਾਲ ਆ ਬਾਈ। ਮੈਂ ਹਮੇਸ਼ਾ ਇਹ ਗੱਲ ਕੀਤੀ ਆ ਵੀ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਜਿਹੜੀ ਮਜ਼ਦੂਰੀ ਆ, ਜਿਹੜਾ ਰੁਜ਼ਗਾਰ ਆ, ਜਿਹੜਾ ਹੱਕ ਆ, ਉਹ ਪੰਜਾਬ ਦੇ ਮਜ਼ਦੂਰ ਨੂੰ ਮਿਲਣਾ ਚਾਹੀਦਾ। ਤਾਂ ਕੀ ਅੱਜ ਪੰਜਾਬ ਦੇ ਮਜ਼ਦੂਰ ਨੂੰ ਉਹਦਾ ਹੱਕ ਮਿਲ ਰਿਹਾ? ਕੀ ਉਹਦੇ ਲਈ ਲੜਾਈ ਲੜ ਰਹੇ ਨੇ ਵੀ ਹਾਂ ਜੀ ਸਾਡਾ ਪੰਜਾਬ ਦਾ ਮਜ਼ਦੂਰ ਪਹਿਲ ਦੇ ਆਧਾਰ ਤੇ ਕੋਈ ਫੈਕਟਰੀ, ਕੋਈ ਕਾਰਖਾਨਾ ਲੱਗਦਾ ਹੈ, ਕੋਈ ਇੱਥੇ ਹੋਰ ਪ੍ਰੋਜੈਕਟ ਲੱਗਦਾ, ਪਹਿਲ ਦੇ ਆਧਾਰ ਦੇ ਉੱਤੇ ਇਹ 'ਚ ਪੰਜਾਬ ਦਾ ਮਜ਼ਦੂਰ ਕੰਮ ਕਰੂਗਾ? ਦੱਸ ਦਿਓ ਮੈਨੂੰ ਕਿਸੇ ਉਗਰਾਹਾਂ ਨੇ, ਕਿਸੇ ਕਾਮਰੇਡ ਨੇ ਇਸ ਮਸਲੇ ਤੇ ਧਰਨਾ ਲਾਇਆ ਹੋਵੇ ਪੰਜਾਬ ਦੇ ਮਜ਼ਦੂਰਾਂ ਦੀ ਖਾਤਰ? ਇਹਦਾ ਲੜਾਈ ਜਾਂਦੇ ਆ, ਆਹ ਸਤਾਰਾਂ ਏਕੜ ਤੋਂ ਵੱਧ ਦੀ ਜ਼ਮੀਨ ਆ ਜੀ, ਸੋਨੂੰ ਖੋਹ ਕੇ ਦੇ ਦਿਆਂਗੇ ਜੀ, ਫਲਾਨਾ ਦੇ ਦਿਆਂਗੇ। ਉਗਰਾਹਾਂ ਸਾਹਿਬ, ਅੱਸੀ ਤੋਂ ਪਚਾਸੀ ਪਰਸੈਂਟ ਪੰਜਾਬ ਦੀ ਖੇਤੀ ਪੰਜ ਏਕੜ ਤੱਕ ਦੀ ਆ। ਪੰਜ ਏਕੜ ਤੱਕ ਜ਼ਮੀਨ ਆ ਪਚਾਸੀ ਪਰਸੈਂਟ ਪੰਜਾਬ ਦੇ ਕਿਸਾਨਾਂ ਕੋਲੇ। ਕਿਹਤੋਂ ਖੋਹ ਕੇ ਦੇ ਦਿਓਗੇ ਤੁਸੀਂ? ਕਿਹਦੇ ਕੋਲ ਜ਼ਮੀਨਾਂ ਨੇ? ਪਰ ਨਹੀਂ, ਇਹਨਾਂ ਨੇ ਫੰਡ ਇਕੱਠਾ ਕਰਨਾ ਹੈ ਜੱਟਾਂ ਤੋਂ, ਜ਼ਿਮੀਂਦਾਰਾਂ ਤੋਂ, ਕਿਸਾਨਾਂ ਤੋਂ। ਨਫ਼ਰਤ ਸਭ ਤੋਂ ਜ਼ਿਆਦੇ ਪਾੜਾ ਪਾਉਣਾ ਕਿਸਾਨ ਤੇ ਮਜ਼ਦੂਰ ਦਾ, ਉਹਦੇ ਗੱਲਾਂ ਹੋਰ ਕਰਦੇ ਆ। ਮੈਂ ਕਿਹਾ ਸੀ ਜੇ ਹਿੰਮਤ ਦਾ ਜਵਾਬ ਦਿਓ। ਖੁਦ ਬੋਲਿਆ ਹੋਇਆ ਉਗਰਾਹਾਂ ਨੇ ਸਟੇਜ ਤੇ ਖੜ ਕੇ ਵੀ ਨਹੀਂ ਬਈ ਮੈਂ ਫਤਿਹ ਨਹੀਂ ਬੁਲਾਉਣੀ, ਮੈਂ ਜੈਕਾਰਾ ਨਹੀਂ ਲਾਉਣਾ।
ਤੇ ਉਹਨਾਂ ਦੇ ਗੁਰੂ ਘਰਾਂ ਦੇ ਵਿੱਚ ਜਾ ਕੇ ਲੰਗਰ ਛਕਦੇ ਹੋ, ਉਹਨਾਂ ਦੇ ਗੁਰੂ ਘਰਾਂ ਦੇ ਵਿੱਚ ਤੁਸੀਂ ਜਾ ਕੇ ਜਿਨ੍ਹਾਂ ਦੇ ਫਤਿਹ ਨੇ, ਜਿਨ੍ਹਾਂ ਦੇ ਜੈਕਾਰੇ ਨੇ, ਉਹਨਾਂ ਦੇ ਗੁਰੂ ਘਰਾਂ ਜਾ ਕੇ ਤੁਸੀਂ ਅਨਾਉਂਸਮੈਂਟਾਂ ਕਰਦੇ ਹੋ ਲੋਕਾਂ ਤੋਂ ਫੰਡ ਇਕੱਠੇ ਕਰਨ ਦੀਆਂ, ਇਕੱਠ ਕਰਨ ਦੀਆਂ। ਕੋਈ ਹੈ ਜਵਾਬ ਇਸ ਗੱਲ ਦਾ? ਨਹੀਂ। ਸੋ ਜਿਵੇਂ ਇੱਕ ਤਾਂ ਪੰਜਾਬ ਦੇ ਮਜ਼ਦੂਰ ਤੇ ਇਹ ਡਾਕਾ ਵੱਜ ਗਿਆ, ਰੁਜ਼ਗਾਰ ਖੋਇਆ ਗਿਆ। ਦੂਜਾ ਜਿਹੜਾ ਵੀ ਇੱਥੇ ਬੰਦਾ ਜਿਵੇਂ ਧੜਾਧੜ ਵੋਟਾਂ ਬਣ ਰਹੀਆਂ ਨੇ ਪੰਜਾਬ ਦੇ ਵਿੱਚ, ਕੋਈ ਉਹਦੀ ਵੈਰੀਫਿਕੇਸ਼ਨ ਨਹੀਂ, ਕੋਈ ਪੜਤਾਲ ਨਹੀਂ, ਆਈ sc ਸਰਟੀਫਿਕੇਟ ਬਣੀ ਜਾਂਦੇ ਆ। ਜਿਹੜੇ sc ਸਰਟੀਫਿਕੇਟ ਦੇ ਵਿੱਚ ਇੱਕ sc ਨੂੰ, ਇੱਕ ਗਰੀਬ ਨੂੰ, ਇੱਕ ਦਲਿਤ ਨੂੰ ਸਹੂਲਤ ਮਿਲਣੀ ਆ ਸਰਕਾਰ ਵੱਲੋਂ, ਕੋਈ ਕੋਟਾ ਮਿਲਣਾ, ਉਹ ਵੀ ਸਾਰੇ ਉਹ ਪ੍ਰਵਾਸੀ ਲਈ ਜਾਂਦੇ ਆ। ਇਹਦੇ ਬਾਰੇ ਕਦੇ ਉਗਰਾਹਾਂ ਸਾਹਿਬ ਤੇ ਦੂਜਿਆਂ ਤੀਜਿਆਂ ਨੇ ਕਦੇ ਦੱਸ ਦਿਓ ਮੈਨੂੰ, ਆਵਾਜ਼ ਉਠਾਈ ਹੋਵੇ ਵੀ ਭਾਈ ਆਹ sc ਸਰਟੀਫਿਕੇਟ ਦੀ ਪੜਤਾਲ ਹੋਣੀ ਚਾਹੀਦੀ ਹੈ, ਇਹਦੀ ਜਾਂਚ ਕਰੋ। ਬਾਹਰਲਾ ਬੰਦਾ ਕੋਈ ਜਨਰਲ ਵੀ ਇੱਥੇ ਆ ਕੇ sc ਸਰਟੀਫਿਕੇਟ ਬਣਾ ਕੇ ਤੇ ਸਾਡੇ ਐਸਸੀਆਂ ਦੇ, ਸਾਡੇ ਗਰੀਬਾਂ ਦੇ ਹੱਕ ਖੋਹ ਰਿਹਾ। ਆਪਾਂ ਉੱਥੇ ਵੀ ਚੁੱਪ ਹਾਂ, ਨਹੀਂ ਆਪਾਂ ਬੋਲਣਾ, ਕਿਉਂਕਿ ਆਪਾਂ ਉਹ ਸਿਰਫ ਉਹਦਾ ਰਾਜਨੀਤੀ ਕਰਨ ਲਈ ਰੱਖੇ ਨੇ, ਉਹਦਾ ਪਾੜਾ ਪਾਉਣਾ, ਆਪਣੇ ਏਜੰਡੇ ਨੂੰ ਲਾਗੂ ਕਰਨਾ ਹੈ। ਔਰ ਆਪਣਾ ਨਾ ਖੇਤੀ ਦਾ ਏਜੰਡਾ ਹੈ, ਨਾ ਕਿਸਾਨੀ ਦਾ ਏਜੰਡਾ ਹੈ। ਆ ਖੇਤੀ ਨੀਤੀ ਦੇ ਉੱਤੇ ਮੋਰਚਾ ਲਾਇਆ ਸੀ ਆਪਾਂ, ਉੱਥੋਂ ਪਿੱਛੇ ਕਿਉਂ ਹਟ ਗਏ? ਫਿਰ ਗੱਲ ਹੀ ਕਰਨ ਹਟ ਜਾਂਦੇ ਹੋ। ਆ ਜਦੋਂ ਤੁਸੀਂ ਗੱਲ ਕੀਤੀ ਹੈ ਨਾ ਆਹ ਕਿ ਸ਼ੰਭੂ ਤੇ ਖਨੌਰੀ ਵਾਲਾ ਮੋਰਚਾ ਆਰਐਸਐਸ ਨੇ ਲਵਾਇਆ, ਬੀਜੇਪੀ ਨੇ ਲਵਾਇਆ, ਡੱਲੇਵਾਲ ਪੰਧੇਰ ਵਰਗੇ ਆਰਐਸਐਸ ਨਾਲ ਜੁੜੇ ਹੋਏ ਸੀ, ਸੁਰਜੀਤ ਫੂਲ ਵਰਗੇ ਆਰਐਸਐਸ ਨਾਲ ਜੁੜੇ ਹੋਏ ਆ, ਬੀਜੇਪੀ ਨਾਲ ਜੁੜੇ ਹੋਏ, ਉਗਰਾਹਾਂ ਦਾ ਬਿਆਨ ਆ। ਕੋਈ ਸਬੂਤ ਆ ਤਾਂ ਰੱਖੋ। ਜਿਹੜੀ ਆਰ ਆਰਐਸਐਸ ਦਾ ਏਜੰਡਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਸਾਜ਼ਿਸ਼ ਦੇ ਨਾਲ ਇੰਨੀ ਇਹਦੀ ਡੈਮੋਗ੍ਰਾਫੀ ਬਦਲ ਦਿਓ, ਇਹਨਾਂ ਦੀਆਂ ਵੋਟਾਂ ਘਟਾ ਦਿਓ, ਗਿਣਤੀ ਘਟਾ ਦਿਓ, ਬਾਹਰਲੇ ਬੰਦੇ ਲਿਆ ਕੇ ਇੱਥੇ ਇੰਨੇ ਭਰ ਦਿਓ, ਇਹਦਾ ਸੱਭਿਆਚਾਰ ਕਲੰਕਿਤ ਕਰ ਦਿਓ, ਬੋਲੀ ਮਾਰ ਦਿਓ, ਇਹ ਤਾਂ ਬੀਜੇਪੀ ਦਾ ਏਜੰਡਾ ਨਾ। ਇਹ।